ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਦੁਪਹਿਰ ਦਾ ਟਾਈਮ ਹੈ ਹਨਾ, ਤੇ ਅਸੀਂ ਹੁਣੀ ਜਾ ਕੇ ਆਏ ਹਾਂ, ਥੋੜੀ ਸ਼ਾਪਿੰਗ ਕਰਕੇ ਆਏ ਹਾਂ ਬਾਜ਼ਾਰ ਚੋਂ। ਤੇ ਜੋ ਜੋ ਖਰੀਦਿਆ, ਮਤਲਬ ਕਿ ਕੱਪੜਿਆਂ ਦੀ ਜ਼ਿਆਦਾ ਸ਼ਾਪਿੰਗ ਕਰਕੇ ਆਏ ਹਾਂ, ਕੱਪੜੇ ਲੈ ਕੇ ਆਏ ਹਾਂ ਹਨਾ ਸੇਲ ਵਾਲੇ। ਤੇ ਬਾਕੀ ਟਾਈਮ ਬਹੁਤ ਜ਼ਿਆਦਾ ਲੱਗ ਗਿਆ ਸੀ ਹਨਾ। ਮੈਂ ਬਾਗੀ ਨਾ ਬਿਨਾਂ ਕੋਟੀ ਤੋਂ, ਬਿਨਾਂ ਸ਼ਾਲ ਤੋਂ ਹਨਾ, ਤੇ ਠੰਡ ਇੰਨੀ ਜ਼ਿਆਦਾ ਸੀ ਬਾਹਰੇ, ਮਤਲਬ ਕਿ ਧੁੱਪ ਦੇ ਵਿੱਚ ਵੀ ਨਾ ਬਹੁਤ ਜ਼ਿਆਦਾ ਠੰਡ ਲੱਗਦੀ ਸੀ, ਕਿਉਂਕਿ ਗੜੇ ਬਹੁਤ ਜ਼ਿਆਦਾ ਪਏ ਨੇ ਨਾ, ਉਹਦੇ ਕਰਕੇ ਠੰਡ ਵੱਧ ਗਈ ਆ ਦੁਬਾਰੋਂ ਹਨਾ। ਤੇ ਹੁਣ ਠੰਡ ਲੱਗਣ ਲੱਗ ਗਈ ਤੇ ਫਿਰ ਮੈਂ ਆ ਕੇ ਫਟਾਫਟ ਕੋਟੀ ਪਾਈ ਤੇ ਨਾਲ ਲਿਆ ਸ਼ਾਲ। ਤੇ ਬੱਚੇ ਆ ਗਏ ਨੇ ਸਕੂਲ ਤੋਂ, ਬੱਚਿਆਂ ਨੂੰ ਮੈਂ ਕਰਕੇ ਦਿੱਤੀ ਹੈ ਚਾਹ। ਫਿਰ ਜਦੋਂ ਅਸੀਂ ਆਏ ਸੀ, ਮੈਂ ਫਟਾਫਟ ਆ ਕੇ ਰੋਟੀ ਬਣਾਈ ਸਭ ਤੋਂ ਪਹਿਲਾਂ ਸਰਦਾਰ ਜੀਆਂ ਵਾਸਤੇ ਹਨਾ। ਮੈਂ ਕਿਹਾ ਚੱਲ ਕੰਮ ਤੇ ਰੋਟੀ ਖਾ ਕੇ ਚਲੇ ਜਾਣਗੇ ਹਨਾ, ਤੇ ਨਾਲੇ ਚਾਹ ਬਣਾ ਕੇ ਦਿੱਤੀ, ਦੁਕਾਨ ਤੇ ਚਾਹ ਲੈ ਗਏ ਨੇ ਬਣਵਾ ਕੇ ਸਰਦਾਰ ਜੀ ਹਨਾ। ਤੇ ਬੱਚਿਆਂ ਨੂੰ ਮੈਂ ਰੋਟੀ ਪਾ ਕੇ ਦੇ ਦਿੱਤੀ ਆ, ਬੱਚੇ ਖਾਂਦੇ ਨੇ ਰੋਟੀ। ਚਲੋ ਜੀ, ਇਹ ਲੈ ਕੇ ਆਏ ਆਪਾਂ ਗਾਜਰਾਂ ਹਨਾ। ਮੈਂ ਕਿਹਾ ਚੱਲ ਉਹ ਗਜਰੇਲਾ ਆਪਣਾ ਖਤਮ ਹੋ ਗਿਆ ਸੀ, ਹੋਰ ਬਣਵਾ ਲਾਂਗੇ ਸਰਦਾਰ ਜੀਆਂ ਨੂੰ ਕਹਿ ਕੇ ਹਨਾ। ਤੇ ਇੱਧਰ ਹੋ ਗਏ ਮਟਰ, ਸ਼ਾਮ ਨੂੰ ਧਰਾਂਗੇ ਆਲੂ ਮਟਰ ਦੀ ਸਬਜ਼ੀ। ਇਹ ਹੋ ਗਿਆ ਗਾਜਰਾਂ। ਤੇ ਬੱਚੇ ਖਾਂਦੇ ਨੇ ਰੋਟੀ। ਰੋਟੀ ਲੈਣੀ ਪੁੱਤ? ਇਹਨਾਂ ਨੂੰ ਮੈਂ ਗੋਭੀ ਵਾਲੀ ਸਬਜ਼ੀ ਨਾ ਰੋਟੀ ਦੇ ਵਿੱਚ ਪਾ ਕੇ, ਮਤਲਬ ਕਿ ਕੁਲਚੇ ਵਾਂਗ ਬਣਾ ਕੇ ਦਿੱਤਾ ਸੀ ਹਨਾ, ਪਰੌਂਠੇ ਵਾਂਗ, ਤੇ ਉਹ ਖਾਂਦੇ ਨੇ। ਤੇ ਹਾਲੇ ਕੱਪੜੇ ਵਗੈਰਾ ਸੁੱਕੇ ਨਹੀਂ ਹੈਗੇ, ਕੁਛ ਸੁੱਕੇ ਨੇ, ਕੁਛ ਮਤਲਬ ਕਿ ਸੁੱਕ ਜਾਣਗੇ ਹਨਾ। ਤੇ ਲੋ ਜੀ, ਆ ਗਏ ਆਪਾਂ ਇੱਧਰ ਕਮਰੇ ਦੇ ਵਿੱਚ। ਦੇਖੋ ਕਾਂ ਬਹੁਤ ਜ਼ਿਆਦਾ ਪਿਆ ਹੋਇਆ ਆ। ਸਰਦਾਰ ਜੀਆਂ ਦੀ ਜਾਕਟ ਹੈ, ਜਾਕਟ ਪਾ ਕੇ ਸਰਦਾਰ ਜੀ। ਸਰਦਾਰ ਜੀਆਂ ਨੂੰ ਵੀ ਠੰਡ ਬਹੁਤ ਜ਼ਿਆਦਾ ਚੜ੍ਹ ਗਈ, ਕਹਿੰਦੇ ਬਹੁਤ ਜ਼ਿਆਦਾ ਠੰਡ ਹੈ ਬਾਹਰੇ। ਇਹਨੂੰ ਹੁਣ ਆਪਾਂ ਰੱਖ ਦਿੰਦੇ। ਪਹਿਲਾਂ ਮੈਂ ਇਹ ਸਾਰੇ ਮੋਟੇ ਜਿਹੜੇ ਕੱਪੜੇ ਨੇ ਚੱਕ ਕੇ ਰੱਖ ਦਿੱਤੇ ਸੀ, ਮੈਂ ਕਿਹਾ ਚੱਲ ਹੁਣ ਗਰਮੀ ਹੋ ਗਈ ਹਨਾ। ਤੇ ਫੇਰ ਮੈਨੂੰ ਇਹ ਦੁਬਾਰੋਂ ਜਾਕਟ ਫੇਰ ਕੱਢਣੀ ਪੈ ਗਈ ਜਾਣ ਲੱਗੇ ਤੁਰੰਤ। ਸਰਦਾਰ ਜੀ ਕਹਿੰਦੇ ਇਦਾਂ ਬਿਨਾਂ ਜਾਕਟ ਤੋਂ ਜਾਇਆ ਨਹੀਂ ਜਾਣਾ ਹੈਗਾ, ਵੀ ਤੁਸੀਂ ਮੈਨੂੰ ਜਾਕਟ ਦਿਓ ਕੱਢ ਕੇ, ਫੇਰ ਜਾਵਾਂਗੇ ਆਪਾਂ ਸ਼ਾਪਿੰਗ ਕਰਨ। ਤੇ ਲੋ ਜੀ, ਇੱਧਰ ਹੈਗੇ ਨੇ ਆਪਣੇ ਕੱਪੜੇ, ਤੇ ਮੈਂ ਇਹ ਸ਼ਾਮ ਨੂੰ ਕੱਢੂੰਗੀ ਕੱਪੜੇ ਹਨਾ ਲਿਫਾਫੇ ਦੇ ਵਿੱਚੋਂ। ਤੇ ਹੁਣ ਕਰਦੀ ਆ ਮੈਂ ਸਲਵਾਰ ਦੀ ਸਟਿਚਿੰਗ ਹਨਾ, ਲਾਈਨਿੰਗ ਵਾਲੀ ਸਲਵਾਰ, ਇਹਦੀ ਸਟਿਚਿੰਗ ਕਰਦੇ ਆ। ਤੇ ਬੱਚੇ ਦੇਖਦੇ ਸੀ ਟੀਵੀ। ਤੇ ਲੋ ਜੀ ਦੇਖੋ, ਭਾਂਡੇ ਵਗੈਰਾ ਚੱਕਦੀ ਆ ਹਨਾ, ਬੱਚੇ ਰੋਟੀ ਖਾਧੀ ਆ, ਭਾਂਡੇ ਚੱਕਦੀ ਆ। ਤੇ ਫੇਰ ਮੈਂ ਕਰਦੀ ਆ ਸਿਲਾਈ ਦਾ ਕੰਮ ਹਨਾ। ਤੇ ਮੈਂ ਵੀ ਗਰਮੀ ਵਾਲਾ ਸੂਟ ਹੀ ਪਾ ਗਈ ਸੀ, ਆਹ ਸੂਟ ਪਾ ਗਈ ਸੀ ਮੈਂ ਗਰਮੀ ਵਾਲਾ ਹੀ। ਮੈਂ ਕਿਹਾ ਚੱਲ ਕਿਹੜਾ ਇੰਨੀ ਠੰਡ ਆ ਹਨਾ, ਧੁੱਪ ਦੇ ਵਿੱਚ ਬਾਹਰੇ ਤਾਂ ਆਪਾਂ ਨੂੰ ਲੱਗਦੀ ਨਹੀਂ ਹੈਗੀ ਘਰ ਬੈਠਿਆਂ ਨੂੰ ਹਨਾ, ਜਦੋਂ ਬਾਹਰੇ ਜਾਂਦੇ ਆ ਫੇਰ ਹੀ ਪਤਾ ਲੱਗਦਾ ਵੀ ਠੰਡ ਕਿੰਨੀ ਕੁ ਆ ਹਨਾ। ਠੰਡ ਬਹੁਤ ਜ਼ਿਆਦਾ ਹੋ ਗਈ ਆ, ਜਿਵੇਂ ਸਟਾਰਟਿੰਗ ਤੋਂ ਠੰਡ ਹੁੰਦੀ ਆ ਨਾ, ਜਨਵਰੀ ਨਾ ਦਸੰਬਰ ਦੇ ਐਂਡ 'ਚ ਸਟਾਰਟਿੰਗ 'ਚ ਠੰਡ ਹੋ ਜਾਂਦੀ ਆ, ਉੱਦਾਂ ਬਹੁਤ ਜ਼ਿਆਦਾ ਠੰਡ ਹੋ ਗਈ ਆ ਹਨਾ। ਗੜਿਆਂ ਕਾਰਨ ਵਧੀਆ। ਤੇ ਸਿਮਰਨ ਕੱਪੜੇ ਚੇਂਜ ਕਰਕੇ ਹੁਣ ਇਹਨਾਂ ਦਾ ਹੋ ਗਿਆ ਟਿਊਸ਼ਨ ਦਾ ਟਾਈਮ, ਹਾਲੇ ਅੱਧਾ ਕੁ ਘੰਟਾ ਰਹਿ ਗਿਆ, ਫਿਰ ਜਾਣਗੇ ਇਹ ਟਿਊਸ਼ਨ ਤੇ।
ਕੱਲ ਤਾਂ ਮੈਂ ਸਕੂਲ ਜਾਂਦਾ ਨਹੀਂ।
ਹੈਂ?
ਕੱਲ ਨੂੰ ਮੈਂ ਸਕੂਲ ਜਾਂਦਾ।
ਕਿਉਂ?
ਪੰਜਾਬੀ ਦਾ ਪੇਪਰ।
ਲੈ ਸਕੂਲ ਨਹੀਂ ਜਾਂਦਾ ਬਾਵੇ ਤੇਰੇ, ਸਕੂਲ ਤਾਂ ਜਾਣਾ ਪਊਗਾ।
ਫਾਇਦਾ ਨਹੀਂ ਆ।
ਕਿਉਂ ਨਹੀਂ ਫਾਇਦਾ ਜਾਣ ਦਾ ਪੁੱਤ? ਸਕੂਲ ਤਾਂ ਸਕੂਲ ਬਣੇ ਭਲਾ ਸਰਦਾ ਹੁੰਦਾ, ਪੱਕੇ ਪੇਪਰ ਨੇ ਇਹ।
ਫਿਰ ਕੀ ਆ?
ਲੈ ਤੇਰੇ ਭਾ ਫਿਰ ਕੀ ਆ, ਸਕੂਲ ਤਾਂ ਜਾਣਾ ਪਊਗਾ ਪੁੱਤ।
ਮੈਂ ਜਾਂਦੀ।
ਲੈ ਤੂੰ ਕੀ, ਤੇਰੀ ਮੰਮੀ ਵੀ ਭੱਜੀ ਜਾਊ ਸਕੂਲ ਤਾਂ।
ਜਾਈ ਫਿਰ ਲੈ ਮੇਰੇ ਨਾਲ।
ਠੀਕ ਆ, ਮੈਂ ਚੱਲੂ ਨਾਲ। ਠੀਕ ਆ, ਨਾਲ ਚੱਲੀ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਮੇਰੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ। ਤੇ ਲੋ ਜੀ, ਬੱਚਿਆਂ ਨੇ ਜਾਣਾ ਸੀ ਟਿਊਸ਼ਨ ਤੇ, ਮੈਂ ਮਨਿੰਦਰ ਨੂੰ ਕਿਹਾ ਪਹਿਲਾਂ ਮੇਰੀ ਥੋੜ੍ਹੀ ਵੀਡੀਓ ਸ਼ੂਟ ਕਰਦੇ ਹਨਾ, ਮੈਂ ਵੀ ਸਲਵਾਰ ਦੀ ਕਟਿੰਗ ਕਰਦੀ ਹਾਂ। ਤੇ ਇਹ ਮਤਲਬ ਕਿ ਜਲਦੀ ਸਿਲਾਈ ਕਰਕੇ ਦੇਣੀ ਸੀ, ਤੇ ਫਿਰ ਮੈਂ ਸਲਵਾਰ ਦੀ ਫਟਾਫਟ ਲੱਗ ਗਈ ਸੀ ਕਟਿੰਗ ਕਰਨ। ਮੈਂ ਕਿਹਾ ਚੱਲ ਲਾਈਨਿੰਗ ਬਾਅਦ 'ਚ ਜੜ ਲੂੰਗੀ ਹਨਾ, ਪਹਿਲਾਂ ਕਟਿੰਗ ਦਾ ਕੰਮ ਨਿਬੇੜਾਂ, ਕਿਉਂਕਿ ਜਦ ਤੱਕ ਕਟਿੰਗ ਦਾ ਕੰਮ ਨਹੀਂ ਨਿਬੜਦਾ ਹੈਗਾ ਫਿਰ ਸਿਉਂਤੀ ਵੀ ਨਹੀਂ ਜਾਂਦੀ। ਕੱਟੀਆਂ ਹੋਈਆਂ ਮਤਲਬ ਕਿ ਕੱਪੜੇ ਜਲਦੀ ਸਿਲਾਈ ਕਰੀ ਜਾਂਦੇ ਨੇ। ਤੇ ਲੋ ਜੀ, ਕਟਿੰਗ ਕਰਨ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਬਾਹਰੋਂ ਉਤਾਰ ਤੋਂ ਕੱਪੜੇ ਉਤਾਰਨ ਹਨਾ। ਤੇ ਠੰਡ ਹੋ ਗਈ ਸੀ, ਫਿਰ ਮੈਂ ਸਿਰ 'ਤੇ ਕੈਪ ਲੈ ਲਈ ਸੀ ਹਨਾ, ਮੈਂ ਕਿਹਾ ਠੰਡ ਲੱਗਦੀ ਆ। ਤੇ ਇੱਕ ਮੇਰੇ ਸੂਟ ਵੀ ਗਰਮੀ ਵਾਲਾ ਪਾਇਆ ਹੋਇਆ ਸੀ ਹਨਾ, ਤੇ ਸ਼ਾਲ ਲੈ ਲਿਆ ਸੀ। ਬਾਕੀ ਜਿਹੜੇ ਮੇਰੇ ਕੱਪੜੇ ਰਹਿ ਗਏ ਸੀ ਤਾਰ ਤੋਂ, ਉਹ ਲੱਗ ਗਈ ਸੀ ਮੈਂ ਫਟਾਫਟ ਉਤਾਰਨ ਹਨਾ, ਕਿਉਂਕਿ ਮੈਂ ਕਿਹਾ ਮਤਲਬ ਕਿ ਤਰੇਲ ਜੇ ਪੈਣ ਨਾਲ ਕੱਪੜੇ ਸਾਰੇ ਉਹ ਮਤਲਬ ਕਿ ਸਲਾਬ ਜਿਹੀ ਨਾ ਚੜ੍ਹ ਜੇ, ਗਿੱਲੇ ਗਿੱਲੇ ਜਿਹੇ ਨਾ ਹੋ ਜਾਣ, ਇਸ ਲਈ। ਤੇ ਲੋ ਜੀ, ਕੱਪੜੇ ਆਪਾਂ ਉਤਾਰ ਲਏ ਸੀ ਤਾਰ ਤੋਂ ਹਨਾ, ਤੇ ਮੈਂ ਕੱਪੜੇ ਰੱਖ ਦਿੱਤੇ ਸੀ ਅੰਦਰ। ਤੇ ਇਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਜੀ ਚੱਕ ਧਰ ਕਰਨ ਸਾਰੀ, ਬੱਚਿਆਂ ਦਾ ਜੋ ਖਲਾਰਾ ਪਾਇਆ ਪਿਆ ਸੀ, ਕੋਟੀਆਂ ਵਗੈਰਾ, ਸਕੂਲ ਦੀਆਂ ਡਰੈਸਾਂ ਵਗੈਰਾ ਸਾਰੀਆਂ ਉਹ ਚੱਕ ਚੱਕ ਕੇ ਰੱਖੀਆਂ ਹਨਾ। ਫਿਰ ਬੋਲੀ ਬਾਜਰੇ ਕੀ ਰੋਟੀ ਬਣਾ ਦੇ ਮੰਨੇ।
ਤੇ ਫਿਰ ਹੋ ਗਈ ਤੀ ਸ਼ਾਮ ਜੀ, ਸ਼ਾਮ ਨੂੰ ਮੈਂ ਲੱਗ ਗਈ ਸੀ ਰੋਟੀ ਬਣਾਉਣ।
ਕਣਕ ਕੀ ਰੋਟੀ ਬਣੀ ਹੈ ਤੋਂ।
ਉਹਨੇ ਕਰਕੇ ਵੀ ਨਹੀਂ ਖਾਣੀ ਸੇ।
ਹੈ ਕਣਕ ਕੀ ਨਹੀਂ ਖਾਣੀ ਸੈ? ਕਣਕ ਕੀ ਕੋਨੀ ਕਵਾ ਹੈ, गेहूं का आटा कवा इसने।
हमें तो कणक का आटा भी कहा है।
हम तो गेहूं का आटा कहते हैं, हिंदी बोली।
हम
हरियाणा वाली बोली है गेहूं आटा, गेहूं का आटा। ये है बाजरे का आटा। ਬਾਜਰੇ ਕੀ ਰੋਟੀ ਬਹੁਤ ਟੇਸਟੀ ਲੱਗਦੀ ਆ, ਵਿੱਚ ਹੀ ਹਿੰਦੀ ਵਿੱਚ ਹੀ ਪੰਜਾਬੀ। ਲਓ ਜੀ, ਰੋਟੀ ਆਪਾਂ ਲੱਗ ਚੁੱਕੇ ਆ। ਸਰਦਾਰ ਜੀ ਗਏ ਹੋਏ ਨੇ ਨਹਾਉਣ। ਸਰਦਾਰ ਜੀ ਕਹਿੰਦੇ ਭੁੱਖ ਲੱਗੀ ਹੈ, ਮੈਂ ਕਿਹਾ ਚੱਲ ਰੋਟੀ ਖਾ ਲਿਓ ਹਨਾ। ਸਬਜ਼ੀ ਬਣ ਗਈ ਆਪਣੀ ਆਲੂ ਮਟਰ ਦੀ।
ਹੋਰ ਹੁਣ ਬਰਗਰ ਤਾਂ ਮੰਗਾ ਨਹੀਂ ਸਕਦੇ।
ਕੋਈ ਨਾ, ਬਰਗਰ ਵੀ ਆ ਜਾਣਗੇ। ਬਰਗਰ ਨੂੰ ਕੀ ਹੈ, ਘਰੇ ਬਣਾ ਦਾਂਗੇ।
ਗੱਲਾਂ ਹੀ ਨੇ।
ਗੱਲਾਂ 'ਚ ਹੀ ਬਰਗਰ ਬਣ ਜਾਂਦੇ ਨੇ।
ਲਓ ਜੀ, ਰੋਟੀ ਰੂਟੀ ਖਾ ਕੇ ਫੇਰ ਕਰਾਂਗੇ ਹੋਰ ਕੰਮ। ਤੇ ਸਰਦਾਰ ਜੀ ਆਉਂਦੇ ਨੇ।
ਤੇ ਇੱਧਰੋਂ ਫਿਰ ਰੋਟੀ ਰੂਟੀ ਖਾ ਲਈ ਸੀ, ਫਿਰ ਸਰਦਾਰ ਜੀ ਚਲੇ ਗਏ ਸੀ ਕੜਾਹੀ ਲੈਣ। ਕੜਾਹੀ ਲੈ ਕੇ ਆ ਗਏ ਸੀ ਕਿਉਂਕਿ ਬੱਚਿਆਂ ਵਾਸਤੇ ਬਣਾਉਣਾ ਸੀ ਗਜਰੇਲਾ, ਗਾਜਰ ਪਾ ਕੇ ਬਣਾਉਣਾ ਸੀ। ਪਹਿਲਾਂ ਬਣਾ ਚੁੱਕੇ ਸੀ ਤੇ ਹੁਣ ਫੇਰ ਸਰਦਾਰ ਜੀ ਕਹਿੰਦੇ ਚੱਲ ਮੈਂ ਫੇਰ ਕੱਢਦਾ ਨਾ, ਹਨਾ। ਫਿਰ ਇਸ ਤੋਂ ਬਾਅਦ ਫਿਰ ਕਹਿੰਦੇ ਖੋਆ ਕੱਢ ਦਾਂਗੇ 15 ਕੁ ਦਿਨ ਬਾਅਦ, ਹਨਾ। ਚੱਲ ਬੱਚਿਆਂ ਨਾਲ ਪੇਪਰ ਹੋ ਜਾਣਗੇ, ਨਾਲੇ ਬੱਚਿਆਂ ਨੂੰ ਸਵੇਰੇ ਭੁੱਖ ਲੱਗਦੀ ਆ, ਹਨਾ, ਜੋ ਸੁਬਾਹ ਜਲਦੀ
ਪਈ ਤਾਂ ਹੈਗੀ ਉਹ ਲਾ ਲਓ।
ਹਾਂ, ਰਿੰਗ ਲਿਆ ਚੱਕ ਕੇ।
ਉੱਠਦੇ ਨੇ।
ਹੋਰ ਹੁਣ
ਤੇ ਸਰਦਾਰ ਜੀ ਲੱਗ ਗਏ ਸੀ ਇੱਥੇ ਭੱਠੀ ਚਲਾਉਣ।
ਹਾਂ।
ਸਰਦਾਰ ਜੀ ਕਹਿੰਦੇ ਸਿਲੰਡਰ ਕਹਿੰਦੇ ਪਏ ਆ। ਮੈਂ ਕਿਹਾ ਸਿਲੰਡਰ ਭਰਿਆ ਹੋਇਆ ਤਾਂ ਨਹੀਂ ਹੈਗਾ, ਜਿਹੜਾ ਲਾਇਆ ਹੋਇਆ ਆਪਣਾ ਸਿਲੰਡਰ ਉਹ ਹੈਗਾ ਵੀ, ਹਨਾ, ਉਹ 'ਤੇ ਹੀ ਆਪਾਂ ਕੱਢ ਲੈਂਦੇ ਹਾਂ, ਹਨਾ। ਸਰਦਾਰ ਜੀ ਨੇ ਭੱਠੀ ਚਲਾ ਲਈ ਸੀ ਇੱਧਰੋਂ, ਹਨਾ, ਤੇ ਫਿਰ ਮਤਲਬ ਕਿ ਕੜਾਹੀ ਧਰ ਦਿੱਤੀ ਸੀ ਇਹਦੇ ਉੱਪਰ ਭੱਠੀ ਦੇ, ਤੇ ਗਰਮ ਪਾਣੀ ਕਰ ਲਿਆ ਸੀ। ਪਹਿਲਾਂ ਕੜਾਹੀ ਧੋਤੀ, ਫਿਰ ਧੋਤਾ ਸਰਦਾਰ ਜੀ ਨੇ ਖੁਰਚਣਾ, ਹਨਾ, ਤੇ ਕਹਿੰਦੇ ਗਰਮ ਪਾਣੀ ਨਾਲ ਵਧੀਆ ਧੋਤਾ ਜਾਊਗਾ। ਤੇ ਸਰਦਾਰ ਜੀ ਲੱਗੇ ਪਏ ਸੀ ਖੁਰਚਣਾ ਧੋਣ।
ਬਸ ਇਹ ਕੱਢ ਦੇ ਪਾਣੀ
ਖੜ ਜਾ, ਐ ਨਾ ਕੱਢਿਓ ਮਾੜੀ।
ਦੁੱਧ ਲਿਆਓ।
ਕੜਾਹੀ ਮੈਂ ਪਹਿਲਾਂ ਧੋ ਦਿੱਤੀ ਸੀ। ਤੇ ਲਓ ਜੀ, ਹੁਣ ਪਾਤਾ ਕੜਾਹੀ ਵਿੱਚ ਦੁੱਧ।
ਅੱਧਾ ਅੱਧਾ ਇਹ
ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਚੱਕ ਕੇ ਪਾ ਦੇ ਫਟਾਫਟ। ਆਏ ਨਹੀਂ
ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਵਧੀਆ ਲੱਗੀ ਹੋਊਗੀ।
ਨਹੀਂ
ਤੇ ਚਲੋ ਜੀ, ਲੈ ਕੇ ਆਵਾਂਗੇ ਇੱਕ ਹੋਰ ਵੀਡੀਓ,
ਜਬ ਮਾਸੇ ਚੱਕੋ ਮਾਸੇ ਬਸ
ਆ ਪਈ
ਤੇ ਤੁਸੀਂ ਇੰਜੋਏ ਕਰੋ ਵੀਡੀਓ ਨੂੰ।
ਪਤਾ ਹੀ ਨਹੀਂ ਬਸ ਇਹ ਵਿੱਚ ਦੀ ਦੇਖ ਆਵਾਂ।
ਵਿੱਚ ਦੀ।
ਨਿਕਲ ਗਿਆ
ਕਿਹੜਾ ਇਹ? ਕਿਹੜਾ ਇਹ?
ਇਹ ਛੋਟਾ ਲੱਗਦਾ, ਛੋਟਾ।
ਖੇਡ ਕੇ ਆਇਆ,
ਪਤਾ ਹੀ ਨਹੀਂ ਲੱਗਿਆ ਕਿਹੜਾ ਇਹ। ਆਹ ਵਾਲਾ, ਆਹ ਵਾਲਾ।
ਖੇਡ ਕੇ ਆਇਆ ਓਏ।
ਖੋਲ ਦੇ, ਖੋਲ ਦੇ, ਖੋਲ ਦੇ। ਇਹ ਦੇਖ ਕੀ ਕਰਦਾ, ਦੇਖ, ਖੋਲ ਦੇ, ਖੋਲ ਦੇ ਪੁੱਤ।
ਖੋਲ ਦੇ ਪੁੱਤ।
ਇੰਨਾ ਵਿਆਕਲਾ ਇਹ।
ਐਵੇਂ ਆ।
ਹੋਰ ਹੁਣ ਇੰਨਾ ਦਿਮਾਗ ਤੋਂ ਥੋੜਾ ਮੈਂ ਕਹੇ ਜਿਹਾ ਕੌਣ ਹੋ
ਐ ਵਿਚਾਰਾ ਪੱਤੀ ਲੈ ਕੇ ਆਇਆ ਡੈਡੀ ਵਾਸਤੇ। ਆ ਡੈਡੀ ਵਾਸਤੇ ਪੱਤੀ ਲੈ ਕੇ ਆਇਆ। ਕਿੰਨਾ ਸਿਆਣਾ ਬੱਚਾ,
ਨਾਈਸ ਨਾਈਸ।
ਕਿੰਨਾ ਸਿਆਣਾ ਬੱਚਾ
ਮਾਹਣੀ ਪੁੱਠਿਆ ਤਾਂ।
ਉਹ ਵਿੱਚ ਤੇਲ ਲਾ ਲਿਆ ਉਹਨੇ।
ਹੈ।
ਉਹਦੀ ਅੰਦਰ ਛੋਟੀ ਟੋਕਰੀ ਚੱਕ ਲਿਆ ਨਾ, ਗਾਜਰਾਂ ਪਾਏਂਗੇ ਉਸ ਤੋਂ।
ਮੈਨੂੰ ਐ ਸੀਗੀ, ਮੈਨੂੰ ਐ।
ਅਰੇ ਬਸ
ਗਾਜਰਾਂ ਧੋ ਕੇ ਪਾਏਂਗੇ ਉਹ 'ਚ।
ਡੈਡੀ ਗਾਜਰ ਪਾਕ ਨਹੀਂ ਡੈਡੀ, ਖੋਆ ਕਰੋ।
ਬਸ ਤੂੰ ਆ ਜਿਹੜਾ ਕੰਮ ਆ ਉਹ ਕਰ ਲਾ।
ਡੈਡੀ, ਸੁਣਿਆ ਨਹੀਂ ਕੀਤਾ ਸੀ ਮੈਂ ਗੱਲ ਤੇ, ਹਨਾ?
ਉਹ ਗਾਜਰਾਂ ਦੇ ਮੇਰੇ ਬੱਚੇ ਉਹ ਤੇਰੀ ਮੰਮੀ ਆਪ ਹੀ ਕੱਢ ਦੂ ਤੇਰੇ ਤਾਂ।
ਸੁਣਿਆ ਨਹੀਂ ਕੀਤਾ।
ਹਾਂ,
ਮੈਨੂੰ ਐ ਸੀਗਾ ਵੀ ਤੁਸੀਂ ਸਮਾਂ ਗੱਲ ਤੇ ਪੁੱਠਿਆ ਤੇ ਥੱਪੜ ਸੱਟੋਗੇ।
ਆਏ ਜਰਾ ਕਰਕੇ ਜਾ, ਉਰੇ ਆ।